ਤਾਂ ਇਸ ਵੇਲੇ ਦੀ ਬੇਹੱਦ ਵੱਡੀ ਤੇ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਿਛਲੇ ਦਿਨੀ ਪਦਮ ਸ੍ਰੀ ਡਾਕਟਰ ਰਤਨ ਸਿੰਘ ਜੱਗੀ ਦਾ ਦੇਹਾਂਤ ਹੋ ਗਿਆ ਸੀ, ਜਿਸ ਮਗਰੋਂ ਅੱਜ ਉਹਨਾਂ ਦੀ ਅੰਤਿਮ ਅਰਦਾਸ ਮੌਕੇ ਵੱਖ-ਵੱਖ ਪਾਰਟੀਆਂ ਦੇ ਸਿਆਸਤਦਾਨ ਪਹੁੰਚੇ। ਦੱਸ ਦਈਏ ਕਿ ਰਤਨ ਸਿੰਘ ਜੱਗੀ ਸਿੱਖ ਧਰਮ ਦੇ ਸਭ ਤੋਂ ਸਤਿਕਾਰਤ ਵਿਦਵਾਨਾਂ ਵਿੱਚੋਂ ਇੱਕ ਤੇ ਪੰਜਾਬੀ ਤੇ ਹਿੰਦੀ ਸਾਹਿਤ ਦੀ ਇੱਕ ਮਹਾਨ ਸ਼ਖਸੀਅਤ ਸਨ, ਜਿਨ੍ਹਾਂ ਦਾ ਦੇਹਾਂਤ ਅਠਾਨਵੇਂ ਸਾਲ ਦੀ ਉਮਰ 'ਚ ਬਾਈ ਮਈ ਨੂੰ ਪਟਿਆਲਾ ਵਿਖੇ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ, ਜਿਸ ਮਗਰੋਂ ਅੱਜ ਵੱਖ-ਵੱਖ ਸਿਆਸਤਦਾਨ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਉਹਨਾਂ ਦੀ ਅੰਤਿਮ ਅਰਦਾਸ ਤੇ ਪਹੁੰਚੇ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੀ ਵੇਖ ਸਕਦੇ ਹੋ।
ਡਾਕਟਰ ਸਾਹਿਬ, ਅੱਜ ਅਹ, ਅਹ, ਪਹੁੰਚੇ ਹੋ ਜੱਗੀ ਦੇ ਭੋਗ ਤੇ ਪਹੁੰਚੇ।
ਸਰਦਾਰ ਰਤਨ ਸਿੰਘ ਜੱਗੀ ਅ, ਪਦਮ ਸ਼੍ਰੀ ਬਹੁਤ ਵੱਡੀ ਇੱਕ ਅ, ਮੈਂ ਕਹੂੰਗਾ ਕਿ ਪਟਿਆਲੇ ਦੀ ਮਾਣਮੱਤੀ ਸ਼ਖਸੀਅਤ ਸੀ ਔਰ ਸਿੱਖਿਆ ਦੇ ਖੇਤਰ ਵਿੱਚ, ਸਮਾਜਿਕ ਜੀਵਨ ਦੇ ਖੇਤਰ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਔਰ ਸਾਰੇ ਪਰਿਵਾਰ ਦਾ, ਉਹਨਾਂ ਦਾ ਬੇਟਾ ਵੀ ਆਈਏਐਸ ਅਫਸਰ, ਉਹਨਾਂ ਦੀ ਧਰਮ ਪਤਨੀ ਮਿਸਿਸ ਜੱਗੀ ਜਿਹੜੇ ਆ ਉਹ ਵਿਮਨ ਕਾਲਜ ਮੇਰੀ ਵਾਈਫ ਦੇ ਪ੍ਰਿੰਸੀਪਲ ਵੀ ਸੀ। ਸੋ ਸਾਰੇ ਪਰਿਵਾਰ ਦੀ ਬਹੁਤ ਵੱਡਾ ਯੋਗਦਾਨ ਹੈ, ਬਟ ਸਭ ਤੋਂ ਇੱਕ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਟਾਵਰਿੰਗ ਫਿਗਰ ਸੀ ਪਟਿਆਲੇ ਦੀ। ਬਹੁਤ ਉਹਨਾਂ ਨੇ ਹਮੇਸ਼ਾ ਜਿਹੜਾ ਹੈਗਾ ਇਹ, ਸਾਹਿਤ ਦੇ ਖੇਤਰ ਵਿੱਚ, ਸਿੱਖਿਆ ਦੇ ਖੇਤਰ ਵਿੱਚ ਔਰ ਸਮਾਜਿਕ ਜੀਵਨ ਦੇ ਖੇਤਰ ਵਿੱਚ ਬੜੇ, ਮੈਂ ਕਹੂੰਗਾ, ਹਾਈ ਸਟੈਂਡਰਡ ਸੈੱਟ ਕੀਤਾ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸਿੱਖਣ ਲਈ ਬਹੁਤ ਕੁਛ ਹੈ। ਸਾਨੂੰ ਸਿੱਖਣਾ ਚਾਹੀਦਾ ਔਰ ਸਾਨੂੰ ਵੀ ਉਹਨਾਂ ਦੇ ਜਿਹੜਾ ਮਤਲਬ ਕੰਟਰੀਬਿਊਟ ਕਰਨਾ ਚਾਹੀਦਾ ਉਹਨਾਂ ਤੋਂ ਸਿੱਖ ਕੇ ਬਹੁਤ।
ਸਰ, ਲੱਗਦਾ ਨਹੀਂ ਕਿ ਹਿੰਦੀ ਔਰ ਪੰਜਾਬੀ ਦੇ ਸਾਹਿਤ ਨੂੰ ਇੱਕ ਘਾਟਾ?
ਬਹੁਤ ਵੱਡਾ ਘਾਟਾ, ਕਦੀ ਨਾ ਪੂਰਾ ਹੋਣ ਵਾਲਾ ਘਾਟਾ ਮੈਂ ਕਹਿ ਸਕਦਾ ਹਾਂ। ਜਿਹੜੀਆਂ ਇਸ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਹੁੰਦੀਆਂ ਜੀ, ਉਹ ਪਰਿਵਾਰ ਦਾ ਤਾਂ ਨੁਕਸਾਨ ਹੁੰਦਾ ਹੀ ਆ, ਪਰਿਵਾਰ ਦਾ ਤਾਂ ਇਰਰਿਪੇਅਰੇਬਲ ਲਾਸ ਜਿਹਨੂੰ ਅਸੀਂ ਕਹਿੰਦੇ ਹੁੰਦਾ ਹੀ ਆ, ਬਟ ਸਮਾਜ ਦਾ ਵੀ ਹੁੰਦਾ। ਸਮਾਜ ਵਾਸਤੇ ਜਿਹੜਾ ਹੁੰਦਾ ਉਹ ਅਹ, ਕਦੀ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ, ਇੱਕ ਯੁੱਗ ਦਾ ਅੰਤ ਕਹਿ ਲਓ ਤੁਸੀਂ। ਤੇ ਇਹ ਆਪਾਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ ਔਰ ਅਹ, ਸਾਨੂੰ ਵੀ ਉਹਨਾਂ ਤੋਂ ਸਿੱਖ ਕੇ ਜਿਹੜਾ ਹੈਗਾ ਆਪਾਂ ਨੂੰ ਵੀ ਕੰਟਰੀਬਿਊਟ ਕਰਨਾ ਚਾਹੀਦਾ।
ਪਦਮ ਸ਼੍ਰੀ ਜੱਗੀ ਜਿਹੜਾ ਅੰਬੇਡਕਰ ਹੈ, ਕਿਸ ਤਰ੍ਹਾਂ ਦੇ ਨਾਲ ਅੱਜ ਅੰਤਿਮ ਅਰਦਾਸ?
ਡਾਕਟਰ ਰਤਨ ਸਿੰਘ ਜੱਗੀ ਇੱਕ ਯੁੱਗ ਪੁਰਸ਼ ਸਨ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਅਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦਾ ਜੀਵਨ, ਉਹਨਾਂ ਦਾ ਇਤਿਹਾਸ ਐਸੇ ਬਾਕਮਾਲ ਢੰਗ ਨਾਲ ਉਹਨਾਂ ਨੇ ਐਨਸਾਈਕਲੋਪੀਡੀਆ ਦੇ ਰੂਪ ਵਿੱਚ ਤਿਆਰ ਕੀਤਾ, ਜਿਸ ਤੋਂ ਪੜ੍ਹ ਕੇ, ਸੁਣ ਕੇ ਇਨਸਾਨ ਦੀ ਅਕਲ ਹੈਰਾਨ ਹੋ ਜਾਂਦੀ ਹੈ ਕਿ ਇਕੱਲਾ ਆਦਮੀ ਪੂਰੀ ਇੱਕ ਸਦੀ ਸੰਘਰਸ਼ ਕਰਕੇ, ਮਿਹਨਤ ਕਰਕੇ ਐਸੀ ਕਮਾਲ ਦੀ ਘਾਲ ਕਮਾਈ ਕਰਦਾ ਕਿ ਜੋ ਇਤਿਹਾਸ ਦੇ ਵਿੱਚ ਅਮਰ ਹੋ ਜਾਂਦਾ ਹੈ। ਸਿੱਖ ਇਤਿਹਾਸ ਵਿੱਚ ਸਰਦਾਰ ਡਾਕਟਰ ਰਤਨ ਸਿੰਘ ਜੱਗੀ ਨੂੰ ਭਾਈ ਗੁਰਦਾਸ ਜੀ, ਭਾਈ ਮਨੀ ਸਿੰਘ ਜੀ, ਭਾਈ ਵੀਰ ਸਿੰਘ ਜੀ, ਇਹਨਾਂ ਵਿਦਵਾਨਾਂ ਦੀ ਲੜੀ ਵਿੱਚ ਹਮੇਸ਼ਾ ਹਮੇਸ਼ਾ ਦੇਖ ਕੇ ਸਤਿਕਾਰ ਕੀਤਾ ਜਾਂਦਾ ਰਹੇਗਾ ਅਤੇ ਉਹਨਾਂ ਦੀ ਖੋਜ ਅਤੇ ਲਿਖਤਾਂ ਉੱਤੇ ਕੇਵਲ ਸਿੱਖ ਹੀ ਨਹੀਂ ਸਗੋਂ ਸਾਰੇ ਸੰਸਾਰ ਦੇ ਲੋਕ ਵਿਸ਼ ਵਿਸ਼ਵਾਸ ਕਰਕੇ ਸਿੱਖ ਧਰਮ ਬਾਰੇ, ਸਿੱਖੀ ਬਾਰੇ, ਗੁਰਬਾਣੀ ਬਾਰੇ ਠੀਕ ਜਾਣਕਾਰੀ ਪ੍ਰਾਪਤ ਕਰ ਸਕਣਗੇ। ਖਾਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸਮ ਗ੍ਰੰਥ ਬਾਰੇ ਜੋ ਉਹਨਾਂ ਨੇ ਰਿਸਰਚ ਕੀਤੀ ਹੈ ਅਤੇ ਸੱਚ ਨੂੰ ਉਹਨਾਂ ਨੇ ਨਿਖੇੜਿਆ ਹੈ ਕਿ ਕਿਹੜੀ ਬਾਣੀ ਦਸਮ ਪਾਤਸ਼ਾਹ ਦੀ ਹੈ ਅਤੇ ਕਿਹੜੀ ਬਾਣੀ ਉਹਨਾਂ ਦੇ ਦਰਬਾਰੀ ਕਵੀਆਂ ਦੀ ਹੈ। ਇਹ ਐਸਾ ਕੰਮ ਉਹਨਾਂ ਨੇ ਕੀਤਾ ਹੈ ਜੋ ਕਿਸੇ ਦੀ ਸਮਝ ਵਿੱਚ ਨਹੀਂ ਆ ਸਕਦਾ। ਇਹ ਸਤਿਗੁਰੂ ਨੇ ਆਪ ਮਿਹਰ ਕਰਕੇ ਉਹਨਾਂ ਤੋਂ ਇੰਨੀ ਵੱਡੀ ਸੇਵਾ ਕਰਵਾਈ ਹੈ ਜੋ ਸਾਡੇ ਵਰਗੇ ਸਿੱਖ ਇਤਿਹਾਸ ਦੇ ਖੋਜੀਆਂ ਲਈ, ਵਿਦਿਆਰਥੀਆਂ ਲਈ ਹਮੇਸ਼ਾ ਹਮੇਸ਼ਾ ਇੱਕ ਲਾਈਟ ਹਾਊਸ ਦਾ ਕੰਮ ਕਰੇਗੀ ਅਤੇ ਸਾਨੂੰ ਸਿੱਖ ਧਰਮ ਬਾਰੇ, ਸਿੱਖ ਇਤਿਹਾਸ ਬਾਰੇ, ਗੁਰਬਾਣੀ ਬਾਰੇ ਬਿਲਕੁਲ ਠੀਕ ਜਾਣਕਾਰੀ ਉਹਨਾਂ ਦੀਆਂ ਪੁਸਤਕਾਂ ਤੋਂ ਪ੍ਰਾਪਤ ਹੁੰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਇਨਸਾਨ ਇਸ ਧਰਤੀ ਤੇ ਆਉਂਦਾ ਹੈ, ਇਹ ਅਟਲ ਸੱਚਾਈ ਹੈ, ਉਸ ਨੂੰ ਜਾਣਾ ਪੈਂਦਾ ਹੈ। ਲੇਕਿਨ ਕੁਝ ਇਨਸਾਨ ਐਸੇ ਆਉਂਦੇ ਜਿਹੜੇ ਕਿ ਸਮਾਜ 'ਚ ਇੱਕ ਐਸੀਆਂ ਪੈੜਾਂ ਛੱਡ ਜਾਂਦੇ ਨੇ, ਜਿਹੜੇ ਭਾਵੇਂ ਆਪ ਚਲੇ ਜਾਂਦੇ ਨੇ ਸਰੀਰ ਦੇ ਤੌਰ ਤੇ, ਲੇਕਿਨ ਉਹਨਾਂ ਦਾ ਜੋ ਜ਼ਿੰਦਗੀ ਦਾ ਸਫ਼ਰ ਹੈ ਔਰ ਜੋ ਦੇਣ ਦੇ ਜਾਂਦੇ ਸਮਾਜ ਨੂੰ, ਉਹ ਸਦੀਆਂ ਤੱਕ ਕਾਇਮ ਰਹਿੰਦੀ ਹੈ। ਸੋ ਡਾਕਟਰ ਸਾਹਿਬ ਦੇ ਬਾਰੇ ਲਫ਼ਜ਼ਾਂ ਨਾਲ ਉਹਨਾਂ ਦੀ ਜ਼ਿੰਦਗੀ ਦੀ ਨੇਕ ਨਾਮੀ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਜੋ ਧਰਮ ਦੀ ਸੇਵਾ ਕੀਤੀ, ਇਕੱਲੇ ਸਿੱਖ ਧਰਮ ਦੀ ਨਹੀਂ, ਦੂਸਰੇ ਧਰਮਾਂ ਦੀ ਵੀ ਕੀਤੀ, ਔਰ ਉਹ ਸੇਵਾ ਰਾਹੀਂ ਜੋ ਦੇਣ ਦੇ ਗਏ ਨੇ ਸਮਾਜ ਨੂੰ, ਉਹ ਸਦਾ ਕਾਇਮ ਰਹੇਗੀ। ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਆਪਾਂ ਇੱਕੋ ਡਾਕਟਰ ਵਿਦਵਾਨ ਸਨ, ਇੱਕ ਧਾਰਮਿਕ ਬਹੁਤ ਵੱਡੀ ਸ਼ਖਸੀਅਤ ਸਨ, ਜਿਨ੍ਹਾਂ ਦਾ ਘਾਟਾ ਬਹੁਤ ਵੱਡਾ ਹੈ ਸੂਬੇ ਨੂੰ ਹੈ, ਪੰਜਾਬ ਨੂੰ ਹੈ, ਸਿੱਖ ਕੌਮ ਨੂੰ ਹੈ। ਸੋ ਗੁਰੂ ਕਿਰਪਾ ਕਰੇ ਕਿ ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਸਥਾਨ ਦੇਵੇ ਤੇ ਜੋ ਸਮਾਜ ਸੇਵਾ ਕਰ ਗਏ ਉਹਦਾ ਅਸੀਂ ਦੇਣ ਦੇ ਨਹੀਂ ਸਕਦੇ। ਉਹਨਾਂ ਨੂੰ ਸਿਰਫ ਅਸੀਂ ਪਿਆਰ ਤੇ ਸਤਿਕਾਰ ਹੀ ਸਿਰ ਝੁਕਾ ਕੇ ਦੇ ਸਕਦੇ ਹਾਂ। ਇਹਨਾਂ ਲਫ਼ਜ਼ਾਂ ਨਾਲ ਉਹਨਾਂ ਦਾ
ਸਰ, ਕੋਈ ਵੱਖਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਅਧੀਨ ਹੈ, ਸ਼੍ਰੋਮਣੀ ਅਕਾਲੀ ਦਲ ਤੁਹਾਡੇ ਅਧੀਨ ਹੈ, ਕਿਉਂਕਿ ਡੇਢ ਸੌ ਦੇ ਕਰੀਬ ਧਾਰਮਿਕ ਕਿਤਾਬਾਂ ਜਿਹੜੀਆਂ ਉਹਨਾਂ ਵੱਲੋਂ।
ਉਹ ਉਹ ਧਾਮੀ ਸਾਹਿਬ ਨੂੰ ਬੇਨਤੀ ਕਰਾਂਗੇ, ਜੋ ਉਹਨਾਂ ਨੇ ਜੀਵਨ 'ਚ ਏਡਾ ਵੱਡਾ ਕੰਮ ਕੀਤਾ, ਜੋ ਉਹਨਾਂ ਦਾ ਸਤਿਕਾਰ ਹੱਕ ਬਣਦਾ ਹੈ, ਉਸ ਸਤਿਕਾਰ ਉਹਨੂੰ ਦਿੱਤਾ ਜਾਵੇ। ਔਰ ਉਹ ਉਹ ਨਾ ਕੋਈ ਦੇਣਾ ਸਾਡਾ ਅਸੀਂ ਦੇ, ਉਹ ਉਹਨਾਂ ਦਾ ਫਰਜ਼ ਬਣਦਾ ਹੈ। ਉਹਨਾਂ ਦੀ ਬੜੀ ਵੱਡੀ ਸੇਵਾ ਹੈ ਸਿੱਖ ਧਰਮ ਦੀ, ਉਹ ਸੇਵਾ ਦਾ ਉਹਨਾਂ ਨੂੰ ਸ- ਅਗਲੀ ਪੀੜ੍ਹੀ ਨੂੰ ਦੱਸਣ ਵਾਸਤੇ ਸਾਨੂੰ ਦੇਣਾ ਚਾਹੀਦਾ, ਬਲਕਿ ਉਹਨਾਂ ਵਾਸਤੇ ਨਹੀਂ ਦੇਣਾ ਚਾਹੀਦਾ, ਮੈਂ ਇਹ ਸਮਝਦਾ। ਸੋ ਅਸੀਂ ਬੇਨਤੀ ਕਰਾਂਗੇ ਧਾਮੀ ਸਾਹਿਬ, ਬਹੁਤ ਸਿਆਣੇ ਨੇ ਧਾਮੀ ਸਾਹਿਬ।
ਮੁਕੰਦ ਸਾਹਿਬ ਛੇ ਮੁਕੰਦ ਸਾਹਿਬ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਘੱਲੂਘਾਰਾ ਦਿਵਸ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅੱਜ ਗਿਆਨੀ ਹਰਨਾਮ ਸਿੰਘ ਧੂਮਾ ਜੀ ਨੇ ਕਿਹਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਘਰ ਤੇ ਧਰਨਾ ਲਾਵਾਂਗੇ, ਜੇਕਰ ਕੁਲਦੀਪ ਸਿੰਘ ਗੜ੍ਹਕਰ ਜਿਹੜੇ ਨੇ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਆ ਸੰਬੋਧਨ ਕਰਨਗੇ, ਅਸੀਂ ਸੰਬੋਧਨ ਹੋਣ ਨਹੀਂ ਦੇਣਾ।
ਇਹ ਤੇ ਕਾਕਾ ਮੈਂ ਕੁਛ ਨਹੀਂ ਕਹਿਣਾ, ਧਾਰਮਿਕ ਇਸ਼ੂ ਹੈ, ਮੈਂ ਦੂਸਰਾ ਬੰਦਾ, ਮੈਂ ਧਰਮ ਤੇ ਕੁਛ ਨਹੀਂ ਕਹਿਣਾ।
ਜੱਗੀ ਜੀ ਦੇ ਉਹਦੇ ਭੋਗ ਦਾ ਕੋਈ ਉਹਨਾਂ ਦੇ ਬਾਰੇ ਕੋਈ
ਅਹ ਪਦਮ ਸ਼੍ਰੀ ਡਾਕਟਰ ਰਤਨ ਸਿੰਘ ਜੱਗੀ ਜੀ ਇੱਕ ਗੁਰੂ ਨੂੰ, ਪੰਥ ਨੂੰ, ਪੰਥ ਦੀ ਸੇਵਾ ਨੂੰ, ਗੁਰੂ ਦੀ ਸੇਵਾ ਨੂੰ, ਸਾਡੇ ਇਤਿਹਾਸ ਨੂੰ ਪ੍ਰਣਾਈ ਹੋਈ ਇੱਕ ਸੰਸਥਾ ਸੀ।
ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਡਾਕਟਰ ਉਹਨਾਂ ਨਾਲ
ਮੈਨੂੰ ਇਹ ਲੱਗਦਾ ਵੀ ਉਹਨਾਂ ਦੀ ਸੇਵਾ ਅਮਰ ਹੈ।
ਬੜੀ ਸੰਖੇਪ ਜਿਹੀ ਮੁਲਾਕਾਤ
ਉਹ ਆਪ ਤਾਂ ਸਰੀਰਕ ਤੌਰ ਤੇ ਭਾਵੇਂ ਸਾਡੇ ਤੋਂ ਚਲੇ ਗਏ, ਲੇਕਿਨ ਉਹਨਾਂ ਦੀ ਜੋ ਸੇਵਾ ਹੈ ਉਹ ਅਮਰ ਹੈ। ਗੁਰੂ ਸਾਹਿਬ ਨੇ ਇਹਨਾਂ ਦੇ ਪਰਿਵਾਰ ਤੇ ਪੂਰੀ ਕਿਰਪਾ ਕੀਤੀ ਸੀ।
ਸਰਕਾਰ ਨੇ ਮੈਨੂੰ
ਸੋ ਗੁਰੂ ਸਾਹਿਬ ਬਹੁਤ ਅਹ, ਮੈਂ ਕਹਿੰਦਾ ਵੀ ਇਸ ਪਰਿਵਾਰ ਤੇ ਕਿਰਪਾ ਰੱਖਣਗੇ ਔਰ ਜੱਗੀ ਸਾਹਿਬ ਅਹ, ਦੀ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ਣਗੇ ਔਰ ਪਰਿਵਾਰ ਨੂੰ ਭਾਣਾ ਮੰਨਣਾ ਬਲ ਬਖਸ਼ਣਗੇ।
ਮੇਰੀ ਰੀਸ ਸੀ
ਕਿੰਨਾ ਕੁ ਘਾਟਾ ਸਮੂਹ ਕਿੰਨਾ ਘਾਟਾ ਪਿਆ ਜੀ?
ਕਿਉਂਕਿ
ਦੇਖੋ ਜੀ, ਉਹਦੇ ਬਹੁਤ ਵੱਡੀ ਸੇਵਾ ਕਰਕੇ ਗਏ ਆ, ਪਰ ਮੈਨੂੰ ਇਹ ਲੱਗਦਾ ਵੀ ਉਹ- ਉਹਨਾਂ ਦੀ ਸੇਵਾ ਸਦੀਵੀਂ ਹੈ।
ਦੇ ਵਿੱਚ
ਸੋ ਅਹ, ਮਨੁੱਖੀ ਸਰੀਰਕ ਤੌਰ ਤੇ ਤਾਂ ਸਾਰਿਆਂ ਨੇ ਜਾਣਾ ਹੀ ਹੁੰਦਾ, ਸੋ ਪਰਿਵਾਰ ਨੂੰ ਘਾਟਾ ਹੈ, ਸਾਨੂੰ ਘਾਟਾ ਹੈ, ਲੇਕਿਨ ਉਹਨਾਂ ਦੀ ਸੇਵਾ ਤਾਂ ਚੱਲਦੀ ਰਹਿਣੀ ਹੈ ਨਾ ਜੀ, ਉਹ ਤੇ ਅਮਰ ਹੈ।
ਰਤਨ ਸਾਹਿਬ, ਪੰਜਾਬੀ ਪੰਜਾਬੀ ਭਾਸ਼ਾ ਔਰ ਹਿੰਦੀ ਭਾਸ਼ਾ ਨੂੰ ਇੱਕ ਲੱਗਦਾ ਘਾਟਾ ਪਏਗਾ ਕਾਫੀ ਜ਼ਿਆਦਾ?
ਅਹ, ਦੇਖੀਏ ਜੀ, ਅਹ, ਉਹ ਘਾਟਾ ਤਾਂ ਪੂਰਾ ਕਰ ਗਏ ਆ।
ਇਹ ਭਾਸ਼ਾ।
ਜਿਹੜਾ ਇੱਕ ਬਜ਼ੁਰਗ ਦਾ ਚਲੇ ਜਾਣਾ ਉਹ ਸਾਨੂੰ ਘਾਟਾ, ਲੇਕਿਨ ਉਹਨਾਂ ਦੀ ਸੇਵਾ ਤਾਂ ਚੱਲਦੀ ਰਹੇਗੀ ਨਾ ਜੀ, ਉਹ ਉਹ ਤੇ ਅਮਰ ਹੈ ਜੀ।